ਗੱਲ ਆ ਵੀ ਇੰਨੇ ਬੰਦਿਆਂ 'ਚ ਕਿਸਮਤ ਇਹਦੀ ਤੇਜ਼ ਨਿਕਲੀ।
ਲੈ ਬਈ Harry, Harry ਸਾਈਕਲ ਹੀ ਲੈ ਆਇਆ। ਬੱਲੇ ਤੇਰੇ, ਇਹ ਲੈ ਲੈ, ਸਾਈਕਲ ਹੀ ਬਹੁਤ ਸੋਹਣੀ ਹੈ।
ਲੈ ਵੀ ਸੈਦਮੀ ਟੂਰਨਾਮੈਂਟ ਤੇ ਆਇਆ ਸੀ Harry. Harry ਨੂੰ ਸਾਈਕਲ ਨਿਕਲਿਆ ਟੂਰਨਾਮੈਂਟ ਤੋਂ। ਇੱਕੋ ਹੀ ਪਰਚੀ ਕਿਸੇ ਅੰਕਲ ਨੇ ਦਿੱਤੀ ਤੇ Harry ਅੱਜ ਲੈ ਗਿਆ ਪਰ ਹੈਂ। ਇੱਕੋ ਹੀ ਪਰਚੀ ਕੋਈ ਦੇ ਕੇ ਗਿਆ ਤੇ ਨਾਲ ਹੀ ਦੇਖ ਲਾ ਹੀਰੋ ਰੇਂਜਰ ਆ। ਹੈਂ? ਇਹਨੇ ਪਰਚੀ ਮੋੜ ਲਈ ਸੀਗੀ।
ਮੈਂ ਤਾਂ ਪਾੜ ਦੇਣ ਲੱਗਾ ਸੀ।
ਹੈਂ?
ਮੈਂ ਤਾਂ ਪਾੜਤੀ ਸੀ।
ਪਾੜੀ ਨਹੀਂ ਹੁੰਦੀ ਚੀਜ਼।
ਹਾਂ।
ਤੈਨੂੰ ਪਾੜ ਲਈ, ਤੈਨੂੰ ਦਿਨ ਚ ਸਾਰਾ ਵਿਹਲਾ ਹੀ।
ਲਓ ਜੀ, Harry ਨੂੰ ਨਿਕਲ ਆਈ ਆ ਸਾਈਕਲ ਹੀ। ਸਿੱਧਵਾਂ ਮੇਲੇ ਤੇ ਗਏ ਸੀ ਤੇ ਇੱਥੋਂ ਆਪਾਂ ਸੀਗੀ ਛਿੰਝ ਤੇ ਮੈਂ ਤੇ Harry ਤੇ ਦੋਨੇ ਨਾਲ ਸਾਡੇ ਸਾਡਾ ਫਰੈਂਡ ਸੀਗਾ ਮੁਖਤਿਆਰ ਸਿੰਘ, ਤਿੰਨੇ ਜਣੇ ਗਏ ਤੇ ਉੱਥੇ ਜਿਹੜੀਆਂ ਪਰਚੀਆਂ ਮਿਲਦੀਆਂ ਹੁੰਦੀਆਂ, ਜਿੱਦਾਂ ਮਤਲਬ ਟੂਰਨਾਮੈਂਟ ਦੇ ਕੂਪਨ ਹੁੰਦੇ ਆ, ਸਾਰਿਆਂ ਨੂੰ ਵੰਡ ਹੁੰਦੇ। ਤੇ Harry ਨੂੰ ਇੱਕ ਬੰਦਾ ਜਿੱਦਾਂ ਲੇਟ ਹੁੰਦਾ ਹੋਊ ਘਰੋਂ, ਉਹਨੇ ਕਿਹਾ, "ਲੈ ਪੁੱਤ, ਮੇਰਾ ਕੂਪਨ ਰੱਖ ਲੈ, ਮੈਂ ਚੱਲਾਂ ਘਰ ਨੂੰ।" ਤੇ Harry ਨੂੰ ਸਾਈਕਲ ਹੀ ਨਿਕਲ ਆਈ। ਤੇ Harry ਨੂੰ ਕੋਈ ਨਾ ਕੋਈ ਬਹਾਨਾ ਚਾਹੀਦਾ ਖਾਣ ਪੀਣ ਦਾ। ਤੇ ਹੁਣ ਕਹਿੰਦਾ ਆਪਾਂ ਖਾਣਾ ਪੀਣਾ ਆ, ਜਿੰਨੇ ਕੁ ਦੀ ਸਾਈਕਲ ਹੀ ਆ, ਓਨੇ ਕੁ ਇਹਨੇ ਲਵਾ ਦੇਣੇ ਆ।
ਖਾਣ ਨੂੰ ਆ ਜਾਓ।
ਕਹਿੰਦਾ ਅੱਜ
ਕਿਉਂ, ਹੁਣ ਖਾਣਾ ਨਾ ਗਾ ਉਹ ਵੀ ਸਾਈਕਲ ਹੀ ਨਿਕਲੀ ਆ।
ਉਹ ਤਾਂ ਗੱਲ ਕਰ, ਸਾਈਕਲ ਹੀ ਲੋਹੇ ਦੀ ਹੀ ਨਹੀਂ ਤੇ ਇਹਨੇ ਮਤਲਬ ਸਾਈਕਲ ਹੀ ਖਾ ਲਿਆ। ਭੁੱਖ ਕਹਿੰਦਾ ਬਹੁਤ ਲੱਗੀ ਆ। ਤੇ ਹੁਣ ਸਾਈਕਲ ਹੀ ਅਸੀਂ ਉੱਥੇ ਲਾਗੇ ਹੀ ਖੜ੍ਹੀ ਕਰ ਦਿੱਤੀ, ਹੁਣ ਸਵੇਰ ਨੂੰ ਜਾਵਾਂਗੇ ਲੈਣ। ਤੇ ਹੁਣ ਆਪਾਂ ਆਰਡਰ ਦਿੱਤਾ ਆ, ਉਹ ਖਾਂਦੇ ਆ। ਫਿਰ ਅੱਜ ਦੀ ਗੱਲਾਂ ਬਾਤਾਂ ਕਰਦੇ ਬਹੁਤ ਘੈਂਟ। ਕਈ ਤੁਹਾਨੂੰ ਉੱਦਾਂ ਦੀਆਂ ਗੱਲਾਂ ਬਾਤਾਂ ਅੱਜ ਦੱਸਣੀਆਂ, ਜਿਹੜੀਆਂ ਕਮੈਂਟਾਂ ਦੇ ਵਿੱਚ ਵੀਰ ਪੁੱਛਦੇ ਆ, ਉਹ ਵੀ ਗੱਲਾਂ ਬਾਤਾਂ ਕਰਦੇ ਆ।
ਲੈ, Harry ਹੁਣੀ ਕਿਤੇ ਹਟਦੇ ਆ। ਆਹ ਦੇਖੋ ਉੱਧਰ, ਅਖੇ ਜੀ ਸਾਡੇ ਲੀਵਰ ਨਹੀਂ ਠੀਕ ਹੈਗਾ ਤਾਂ ਹੁਣ ਖਾਣੋਂ ਨਹੀਂ
ਜਾਂ ਰੋਟੀ ਨਹੀਂ ਪਕਾਉਣੀ।
ਰੋਟੀ। ਹੋਏ ਨਹੀਂ ਕਿੱਡਾ। ਅੱਛਾ, ਤੁਸੀਂ ਵੀਡੀਓ ਦੇਖਣੀ ਨਾ ਸਾਰੀ, ਰੋਟੀ ਦੀ ਗੱਲ ਆ। ਹੁਣ ਦੇਖੀਂ ਇਹਨੇ ਤੇ ਜਾ ਕੇ ਕਹਿਣਾ ਮੈਨੂੰ ਰੋਟੀ ਨਹੀਂ ਦਿੱਤੀ ਹੈਗੀ। ਸਭ ਤੋਂ ਪਹਿਲਾਂ ਸੈਂਡਵਿਚ ਇਹਨੇ ਚੱਕਿਆ।
ਇਹਨੇ ਅੱਜ ਵਾਲਾਂ ਦੀ ਰਿਬੌਂਡਿੰਗ ਕੀਤੀ, ਕਹਿੰਦੀ ਹੁਣ ਮੇਰੇ ਤੋਂ ਜਾ ਕੇ ਰੋਟੀ ਨਹੀਂ ਬਣਨੀ, ਉਹ ਖਾ ਲਓ। ਹੁਣ ਬੰਦੇ ਨੂੰ ਭੁੱਖ ਲੱਗੀ, ਲੀਵਰ।
ਓਏ, ਪਾਰਟੀ ਤੇ ਤੁਸੀਂ ਪਹਿਲੇ ਸੋਚ ਕੇ ਆਏ ਜਦੋਂ ਸਿੱਧਵਾਂ ਤੋਂ ਆਉਣੇ ਆ।
ਸੋਚਿਆ ਪਹਿਲਾਂ ਇਹ।
ਹਾਂ, ਦੇਖੀਂ ਦੋਨੇ ਹੀ ਰਲ ਗਏ ਪਏ ਪੁੱਤ, ਬੜੇ ਸ਼ੈਤਾਨ ਆ। ਚੱਕ Harry ਖਾ।
ਸਾਈਕਲ ਹੀ ਦਿਖਾਵਾਂਗੇ ਕੱਲ੍ਹ ਨੂੰ ਵਲੌਗ 'ਚ।
ਹੈਂ?
ਮੈਂ ਤਾਂ ਪਹਿਲਾਂ ਕਿਹਾ ਖਾਣੇ ਸਾਈਕਲ।
ਸਾਈਕਲ ਹੀ ਸੋਹਣੀ ਆ।
ਸਾਈਕਲ ਕਰਦੇ ਹੀ, ਸਾਈਕਲ ਹੀ ਆ।
ਕਿੱਦਾਂ ਦੀ?
ਗੱਲ ਇਹ ਨਹੀਂ ਵੀ ਨਹੀਂ।
ਬਲੌਗ 'ਚ ਦਿਖਾਈ ਆ, ਬਲੌਗ।
ਦਿਖਾਈ।
ਗੱਲ ਇਹ ਨਹੀਂ ਵੀ ਸਾਈਕਲ ਹੀ ਆ, ਗੱਲ ਆ ਵੀ ਇੰਨੇ ਬੰਦਿਆਂ 'ਚ ਕਿਸਮਤ ਇਹਦੀ ਤੇਜ਼ ਨਿਕਲੀ, ਉਹ ਵੀ ਕਿਸੇ ਨੇ ਕੂਪਨ ਲਿਆ, ਆਪਣੀ ਕਿਸਮਤ ਇਹਨੂੰ ਦੇ ਦਿੱਤੀ।
ਸਹੀ ਗੱਲ ਆ। ਸਹੀ ਗੱਲ ਆ, ਆਪਣੀ ਕਿਸਮਤ ਹੀ ਦਿੱਤੀ।
ਪਤਾ ਤੂੰ ਫੜ ਲਾ। ਗੱਲ ਇਸ ਗੱਲ ਦੀ ਆ ਵੀ ਇੰਨੇ ਬੰਦਿਆਂ 'ਚ ਇਹਨੂੰ ਹੀ ਫੜਾਇਆ। ਗੱਲ ਨਾਮ ਦੀ ਤੇ ਕਹਿੰਦਾ ਤੇ ਚਪੇੜ ਹੀ ਬਹੁਤ ਆ, ਸਾਈਕਲ ਹੀ ਤਾਂ ਬਹੁਤ ਵੱਡੀ ਚੀਜ਼ ਆ।
ਹੋਰ ਵੀ ਸੀਗੇ। ਉਹ ਤੂੰ ਲੀਕਾਂ ਪਵਾਈਆਂ, ਲੈ ਮੈਂ ਤਾਂ ਹੁਣ ਦੇਖਿਆ।
ਕਿਉਂ, ਮੈਂ ਲੀਕਾਂ ਨਹੀਂ ਪਾਉਣੀਆਂ?
ਹਾਂ, ਕਿਤੇ ਇਹ ਹੀ ਨਹੀਂ ਮਾਨ ਹੈਗਾ, ਲੈ।
You tikki sandwich.
ਆਲੂ ਟਿੱਕੀ ਵਾਲਾ ਆ ਇਹ?
ਯੈਸ, ਤਾਂ ਹੀ ਤਾਂ ਮੈਂ ਖਾਣ ਨਹੀਂ ਡਿਆ, ਮੈਂ ਪਨੀਰ ਵਾਲਾ ਖਾਣਾ।
ਇਹ ਕਿੱਡਾ ਸ਼ੈਤਾਨ ਆ ਨਹੀਂ ਇਹ।
ਮੈਂ ਪਨੀਰ ਵਾਲਾ ਖਾਣਾ, ਤਾਂ ਹੀ ਤਾਂ ਮੈਂ ਖਾਣਾ।
ਬੜਾ ਅਸਤਰ, ਤਾਈਓ ਨਹੀਂ ਚੱਕਿਆ ਇਹਨੇ।
ਮੈਂ ਖੋਲ।
ਕੀ ਕਹਿਣਾ ਆ? ਬਹਿ ਗਿਆ ਆ, ਦੇਖੀ ਸੁੰਨ ਮਸਾਨ।
ਇਹ ਆਇਆ ਪਹਿਲਾਂ ਆਲੂ ਟਿੱਕੀ ਵਾਲਾ ਸੈਂਡਵਿਚ, ਤਾਂ ਨਹੀਂ ਖਾਂਦਾ, ਫੇਰ ਡਿੱਗਦਾ ਪਨੀਰ ਵਾਲਾ।
ਬੜਾ ਅਸਤਰ ਬੱਚਾ ਹੈ ਇਹ। ਹੁਣ ਅਸੀਂ ਘਰ ਨੂੰ ਆਨੇ ਪਏ ਆ। ਦੇਖੋ ਤੁਸੀਂ ਕਿੰਨਾ ਸੋਹਣਾ ਸਜਾਇਆ।
ਸਾਰਿਆਂ ਨੂੰ ਸ਼੍ਰੀ ਗੁਰੂ ਰਵਿਦਾਸ ਦੇ ਜਨਮ ਦਿਨ ਦੀਆਂ ਮਹਾਰਾਜ ਦੇ ਲੱਖ ਲੱਖ ਮੁਬਾਰਕ।
ਦਾਸ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।
ਸਾਰੇ ਰਵਿਦਾਸ ਵੀਰ ਭੈਣਾਂ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦਿਹਾੜੇ ਦੀ।
ਮਹਾਰਾਜ ਦੇਖੋ ਕਿੰਨਾ ਸੋਹਣਾ ਸਜਾਇਆ ਸਾਡੇ ਪਿੰਡ ਦਿਆਂ ਨੇ ਗੁਰਦੁਆਰਾ। ਸਾਡਾ ਨਾਲ ਹੀ ਪਰਾਂ ਇੱਧਰ ਘਰ ਆ ਤੇ ਆਹ ਗੁਰਦੁਆਰਾ ਆ ਉਹਨਾਂ ਦਾ, ਤੇ ਇਹਨਾਂ ਨੇ ਸਾਰੇ ਉਹ ਰੋਡ ਤੱਕ ਲੜੀਆਂ ਲਾਈਆਂ ਹੋਈਆਂ, ਇੰਨਾ ਸੋਹਣਾ ਲੱਗਣ ਡਿਆ ਆ, ਰੁਸ਼ਨਾਇਆ ਪਿਆ ਸਾਰਾ ਆਹ ਗੁਰਦੁਆਰਾ ਸਾਹਿਬ। ਇੱਧਰ ਆ ਦੇਖੋ ਲੜੀਆਂ ਕਿੰਨੀਆਂ ਸੋਹਣੀਆਂ ਪਾਈਆਂ ਆ ਸਾਰਿਆਂ ਨੇ। ਉਹ ਉੱਥੇ ਅਸੀਂ ਗੱਡੀ ਖੜੀ ਕਰਦੇ ਹੁੰਦੇ ਆ, ਉਹ ਜਿੱਥੇ ਮੀਟਰ ਲੱਗੇ ਆ, ਇੱਥੇ ਹੁੰਦੀ ਹੁੰਦੀ ਗੱਡੀ। ਲੈ ਬਈ Harry, Harry ਸਾਈਕਲ ਹੀ ਲੈ ਆਇਆ। ਬੱਲੇ ਤੇਰੇ, ਇਹ ਲੈ ਲੈ ਸਾਈਕਲ ਹੀ ਬਹੁਤ ਸੋਹਣੀ ਹੈ Harry ਇਹ ਤਾਂ। ਲੈ ਅੰਦਰ ਲਈ ਫਿਰ ਹੁਣ। ਲੈ ਪਾਪਾ ਦੇਖ ਲੈ ਸਾਈਕਲ ਹੀ, Harry ਸਾਈਕਲ ਹੀ ਲੈ ਆਇਆ।
ਬਹੁਤ ਵਧੀਆ, ਬਹੁਤ ਵਧੀਆ।
ਕੁੱਪਨ ਚੋਂ ਨਿਕਲੀ, ਕੁੱਪਨ ਚੋਂ।
ਮੈਂ ਕਿਹਾ ਹੱਦ ਕਰਤੀ ਵੇ ਸਾਈਕਲੀ Harry ਦੇ ਏਦਾਂ ਆ ਵੇ, Harry ਓਦਾਂ ਜਿੱਧਰ ਜਾਂਦਾ ਪੂਰੀ ਪਾਉਂਦਾ, ਮੈਂ ਤੇ ਇਹਦੀ ਸਿਫਤ ਹੀ ਕਰਦਾ ਰਹਿੰਦਾ। ਤੁਸੀਂ ਇਹਨੂੰ ਨਜ਼ਰ ਦਿੰਦੇ ਆ। ਆਪੇ ਦਿਲ ਵੀ ਕਦੀ ਕਦੀ ਲੱਗ ਜਾਂਦਾ, ਕਦੀ ਕਦੀ ਨਹੀਂ, ਮਰਜ਼ੀ ਕਰਦਾ।
ਹਾਂ
ਲੈ
ਆਹੋ, ਨਹੀਂ ਪਾਪਾ ਸੱਚ ਬੋਲਦਾ ਬਈ। ਚੱਲ Harry, ਇਹ ਘੰਟੀ ਵਜਾ ਤਾਂ।
ਇਹ ਬੰਦਾ ਬਹੁਤ ਚੰਗਾ।
ਇਹ ਦੇਖੀ ਉਹ ਦੇਖਦੀ ਦੇਖੀ ਮੈਂ।
ਕੱਲ ਤੁਸੀਂ ਹੈ ਨਹੀਂ ਪਰਸੋਂ, ਘੜੀ ਘੜੀ ਮੈਨੂੰ ਪੁੱਛੇ, ਘੜੀ ਘੜੀ ਪੁੱਛੇ ਮੈਨੂੰ, ਤੂੰ ਠੀਕ ਹੋ?
ਰੁਕ ਜਾ ਰੁਕ ਜਾ।
ਖਰੇ ਕਿੰਨੀ ਵਾਰੀ ਇਹਨੂੰ ਪੁੱਛ ਕੇ ਗਿਆ।
ਏਦਾਂ ਤਾਂ ਬਹੁਤ ਵਧੀਆ ਆ, ਏਦਾਂ ਹੀ ਹੁੰਦਾ Harry.
ਇਹਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਢਿੱਲਾ, ਫੇਰ ਬਹੁਤ ਦੇਖਭਾਲ ਕਰਦਾ ਹੈ।
ਨਹੀਂ ਫੇਰ ਬਹੁਤ ਕਰਦਾ, ਸਹੀ ਗੱਲ ਆ।
ਸ਼ਾਮ ਨੂੰ ਚਲਾਉਂਦੇ ਹੁਣ, ਬਾਹਰ
ਹਾਂ,
ਸ਼ਾਮ ਨੂੰ ਚਲਾ ਲਈ ਚੱਲ।
ਲੈ ਕੇ ਜਾਂਦੇ। ਬੁੜੀਆਂ
ਪਾਪਾ ਨੂੰ ਪਤਾ?
ਬਹੁਤ ਵਧੀਆ।
ਗਲੀ 'ਚ ਪੁੱਛੀ ਜਾਂਦੀਆਂ ਕਿੰਨੇ ਦੀ ਆ, ਕਿੰਨੇ ਦੀ ਆ।
ਹਾਂ ਹਾਂ, ਓ ਮੇਰੇ ਕੋਲ ਤਾਂ ਆਪ ਮੋਟੇ ਟਾਇਰਾਂ ਵਾਲੀ ਪਾਪਾ 15-16 ਹਜ਼ਾਰ ਦੀ ਲਿਆ ਕੇ ਗੇਰਾਂ ਵਾਲੀ ਖੜੀ ਕੀਤੀ ਦੇ ਲਾ, ਉਹ ਨਹੀਂ ਹੁਣ ਇਹਨੇ ਆਹ ਚਲਾਉਣੀ।
ਅਸੀਂ ਆਉਂਦਾ ਰਾਹ ਸਾਨੂੰ ਚਾਰ ਪੰਜ ਜਣਿਆਂ ਨੇ ਕਿਹਾ ਹੋਣਾ ਵੇਚਣੀ ਆ।
ਹਾਂ,
ਹਾਂ ਹਾਂ,
ਆਹੋ, ਉਹਨਾਂ ਨੂੰ ਪਤਾ ਵੀ ਉੱਥੋਂ ਵੇਲਣ ਵਾਲੀ ਲੈ।
ਲੈ ਤਾਂ ਭਲਾ।
ਕੱਲ ਉੱਥੇ ਆਪਣਾ
ਪਾਪਾ ਨੂੰ ਪਤਾ ਲੈਣ ਦੀ?
ਪਾਪਾ ਨੂੰ ਪਤਾ ਹੀ ਆ, ਪਾਪਾ ਦੁਕਾਨੇ।
ਭਿੰਦਾ ਵੀ ਗਿਆ ਸੀ ਉੱਥੇ ਸਿੱਧ ਵੀ ਕਿ ਨਹੀਂ?
ਆਹੋ, ਪਾਪਾ ਗਿਆ।
ਨਹੀਂ ਹੁਣ ਨਹੀਂ ਗਿਆ ਹੋਣਾ, ਹੁਣ ਥੋੜੀ ਗਿਆ ਪਾਪਾ।
ਨਹੀਂ ਨਹੀਂ, ਹੁਣ ਅਸੀਂ ਦੋਵੇਂ ਗਏ।
ਨਹੀਂ, ਉਹ ਕੱਲ ਦੀ ਗੱਲ ਵਾ।
ਹਾਂ ਨਹੀਂ ਕੱਲ ਤਾਂ ਗਿਆ ਸੀ ਨਾਲ। ਚਲੋ ਚਲਾਓ ਫਿਰ ਉਹ ਹੁਣ ਫੇਰ ਅਸੀਂ ਚੱਲੀਆਂ ਭੋਗ ਤੇ, ਤੂੰ ਜਾਣਾ ਭੋਗ ਤੇ, ਤੇ ਤੇਰੇ ਸੂਟ।
ਹਾਈ ਇੱਕ ਅੰਦਰ ਵੀ ਖੜੀ, ਉਹ ਵੀ ਦਿਖਾਈ ਆਈ ਮਾੜਾ ਜਿਹਾ ਅੰਦਰ ਖੜੀ।
ਲੈ ਦੇਖ ਕੀ ਕਰਦਾ ਮੁੰਡਾ ਇਹ।
ਨਹੀਂ ਨਹੀਂ, ਠੀਕ ਆ, ਹੋ ਲੈਂਦੇ, ਬੰਦ ਕਰ ਲਾ ਜਰਾ।
ਬੱਤੀ ਜਗਦੀ ਅੰਦਰ।
ਬੱਤੀ ਤੇ ਜਗ ਜਾਣੀ ਆ।
ਅੰਦਰ ਸਾਡਾ ਸਮਾਨ ਇਦਾਂ ਪਿਆ ਆ, ਪੇਟੀਆਂ ਪੂਟੀਆਂ ਜਿੱਦਾਂ।
ਇਹਦੇ ਟਾਇਰ ਹੀ ਘਸੇ ਆ। ਇਹਦੇ ਟਾਇਰ ਹੀ ਘਸੇ ਆ, ਉਹ ਉੱਦਾਂ ਹੀ ਪਈ।
ਆਹ ਦੇਖ ਲੈ,
ਇਹ ਤੇ ਨਾਂ ਵੀ ਲਿਖਾਇਆ ਸੀ, ਗੇਅਰਾਂ ਵਾਲੀ ਆ। ਦੋਵੇਂ ਟਾਇਰ ਫਿਊਜ਼ ਹੋਏ ਆ।
ਫਿਊਜ਼ ਹੋਏ ਆ।
Harry ਕਹਿੰਦੇ ਉਹ ਆਏ ਆ।
ਉਹਨੂੰ ਲਿਫਾਫਾ ਚੰਗਾ ਲੱਗ ਪਿਆ, ਹੁਣ ਉਹਨੇ ਉਹੀ ਮਲੀ ਜਾਣਾ ਵਾ।
ਓਏ
ਚੱਲ ਜਾਣਾ ਭੋਗ ਤੇ, ਤੇ ਦੇਖ ਲਈ ਫੇ ਕੱਪੜੇ।
ਚਲ ਠੀਕ ਆ, ਕੱਲ ਦੇ ਬਲੌਗ ਕਿੱਥੇ ਮੈਂ ਭੋਗ ਤੇ ਆਹੋ।
ਆਹ ਮੈਂ ਕੱਪੜੇ ਸੂਟ ਪ੍ਰੈਸ ਕਰ।
ਲਓ ਜੀ, ਹੁਣ ਆਪਾਂ ਤਿਆਰ ਤੁਰ ਹੋ ਗਏ ਆ, ਰੁਮਾਲ ਰਮੂਲ ਬੰਨ ਲਿਆ ਆ ਤੇ ਪੈਂਟ ਪਾ ਲਈ ਕਟੀ ਫਟੀ, ਤੇ ਆਪਾਂ ਚੱਲਦੇ ਹੁਣ ਭੋਗ ਤੇ, ਤੇ ਭੋਗ ਤੋਂ ਆਣ ਕੇ ਬਣਾਉਣੇ ਆ ਬਲੌਗ। ਤੇ ਸਾਈਕਲ ਤੁਹਾਨੂੰ ਬਲੌਗ 'ਚ ਦਿਖਾਤੀ ਸੀਗੀ ਪਹਿਲਾਂ। ਇਹ ਉੱਥੇ ਨਾ ਅਸੀਂ ਗਏ ਸ਼ਾਮ ਨੂੰ ਟੂਰਨਾਮੈਂਟ ਦੇਖਣ ਸਿੱਧਵਾਂ, ਉੱਥੇ ਅੰਕਲ ਬੈਠਾ ਸੀ ਇੱਕ ਮੇਰੇ ਮੂਹਰੇ ਹੀ ਜਿੱਥੇ ਮੈਂ ਖੜਾ ਸੀ। ਅੰਕਲ ਕਹਿੰਦਾ ਆ ਲੈ ਫੜ ਪਰਚੀ, ਮੈਂ ਚੱਲਾਂ। ਮੈਂ ਫੜ ਲਈ, ਮੈਂ ਪਾੜ ਦੇਣ ਲੱਗਾ, ਨਾਲ ਦਾ ਮੁੰਡਾ ਕਹਿੰਦਾ ਪਾੜੀ ਨਾ, ਨਿਕਲ ਆਉਂਦੀ ਹੁੰਦੀ ਹਨਾ। ਮੈਂ ਫੇਰ ਪਾਉਣ ਲੱਗਾ, ਫਿਰ ਪਾਪਾ ਨੇ ਫੜ ਲਈ। ਤਾਂ ਅਸੀਂ ਆਉਣ ਲੱਗੇ ਤੇ ਉਦੋਂ ਹੀ ਉਹ ਕਹਿਣ ਲੱਗ ਪਿਆ ਵੀ ਇਹ ਨੰਬਰ ਆ ਗਿਆ। ਰੱਬ ਵੱਲੋਂ ਆਪਾਂ ਨੂੰ ਸਾਈਕਲ ਹੀ ਨਿਕਲ ਆਈ। ਚਲੋ ਉੱਦਾਂ ਤਾਂ ਆਪਣੇ ਕੋਲ ਅੰਦਰ ਵੀ ਖੜੀ ਸੀ, ਇੱਕ ਇਹ ਵੀ ਹੈ, ਚੱਲ ਹੁਣ ਇੱਥੇ ਜਾਇਆ ਕਰਾਂਗੇ ਬਾਹਰ ਘੁੰਮਣ ਫਿਰਨ, ਸੈਰ ਸੂਰ ਕਰਨ। ਤੇ ਬਾਕੀ ਬਲੌਗ ਆਪਾਂ ਬਣਾਉਂਦੇ ਆ ਸ਼ਾਮ ਨੂੰ। ਤੇ ਮੰਮੀ ਹੁਣੀ ਚੱਲ ਗਏ ਆ ਤੇ ਮੈਂ ਵੀ ਭੋਗ ਤੇ ਜਾਇਆ ਵਾਂ। ਤੇ ਬਲੌਗ ਨੂੰ ਲਾਈਕ ਕਰ ਦਿਓ। ਲਓ ਜੀ, ਹੁਣ ਆਪਾਂ ਆ ਗਏ ਆ ਘਰੇ ਭੋਗ ਖਾ ਕੇ, ਤੇ ਟਾਈਮ ਹੋ ਗਿਆ ਆ ਇੱਕ ਵੱਜ ਕੇ 12 ਵੱਜ ਕੇ 50 ਮਿੰਟ, 10 ਮਿੰਟ ਰਹਿ ਗਏ। ਤੇ ਆਹ ਖੜੀ ਆਪਣੀ ਸਾਈਕਲ ਹੀ, ਤੇ ਹੁਣ ਆਪਾਂ ਇਹਨੂੰ ਚਲਾ ਕੇ ਵੀ ਦੇਖਦੇ ਆਂ ਵੀ ਕਿੱਦਾਂ ਚੱਲਦੀ ਆ ਇਹ, ਕਿੱਦਾਂ ਆ। ਤੁਹਾਨੂੰ ਪੂਰੀ ਦਿਖਾ ਦਿੰਦਾ ਨਾ, ਮਗਰ ਬਹਿਣ ਵਾਲਾ ਵੀ ਆ। ਇਹ ਮੈਨੂੰ ਵੀ ਥੋੜ੍ਹੇ ਕੁ ਦਿਨ ਹੀ ਚਾਅ ਰਹਿਣਾ ਬਾਅਦ ਚੋਂ, ਨਹੀਂ ਪਰ ਨਹੀਂ ਮੈਂ ਚਲਾਇਆ ਕਰਨੀ। ਤੇ ਸ਼ਾਮ ਨੂੰ ਵੀ ਜਾਇਆ ਕਰੂੰ ਗਰਾਊਂਡ ਗਰੂੰਡ ਇੱਥੇ ਜਾਇਆ ਕਰੂੰ ਮੈਂ। ਤੁਹਾਨੂੰ ਦਿਖਾਉਣਾ ਮੈਂ ਚਲਾ ਕੇ ਇਹਨੂੰ ਮਾੜਾ ਜਿਹਾ, ਅੰਦਰ ਹੀ ਚਲਾ ਲੈਂਦੇ ਆਪਾਂ, ਬਾਹਰ ਤਾਂ ਕੀ ਚਲਾਉਣੀ ਆ। ਮੁੜ ਟਿਕ ਲੈ ਭੱਜ ਜਾਂਦੀ ਉਹਦੇ। ਆ ਵਧੀਆ ਚੱਲਦੀ ਆ। ਤੇ ਪਾਪਾ ਸੌਂ ਗਿਆ। ਪਾਪਾ ਸੁੱਤਾ
ਨਹੀਂ ਲੱਗਦਾ ਯਾਰ।
ਨਾ? ਪਾਪਾ ਕਹਿੰਦਾ ਨਹੀਂ, ਜਾਗਦਾ ਹੀ ਆ। ਤੇ ਅੱਜ ਦਾ ਬਲੌਗ ਆਪਣਾ ਇੱਥੇ ਸਮਾਪਤ ਹੁੰਦਾ ਹੈ। ਤੇ ਅੱਜ ਅਗਲਾ ਬਲੌਗ ਆਪਣਾ ਘੰਟਿਆਂ ਦੇ ਵਿੱਚ ਆ ਜਾਣਾ, ਮਤਲਬ ਥੋੜੇ ਚਿਰ ਦੇ ਵਿੱਚ ਹੀ ਆਪਣਾ ਅਗਲਾ ਬਲੌਗ ਆ ਜਾਣਾ ਆ। ਤੇ ਤੁਸੀਂ ਬਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਤੇ ਓਕੇ ਬਾਏ ਸਾਰੇ ਜਣਿਆਂ ਨੂੰ, ਸਤਿ ਸ੍ਰੀ ਅਕਾਲ। ਨਵਾਂ ਬਲੌਗ ਆਪਣਾ ਆ ਜਾਊਗਾ 10-12 ਘੰਟੇ, ਇੱਕ ਦਿਨ ਕੱਲ੍ਹ ਨੂੰ ਫੇਰ ਬਲੌਗ ਆ ਜਾਣਾ ਬਸ। Okay bye.